Canada ਨੇ ਐਲਾਨ ਕੀਤਾ ਕਿ ਮਾਸਟਰ ਅਤੇ ਡਾਕਟਰੇਟ ਦੇ ਵਿਦਿਆਰਥੀਆਂ ਨੂੰ ਹੁਣ ਅਪਡੇਟ ਕੀਤੇ ਸਟੱਡੀ ਪਰਮਿਟ ਨਿਯਮਾਂ ਦੇ ਹਿੱਸੇ ਵਜੋਂ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਦੀ ਲੋੜ ਨਹੀਂ ਹੋਵੇਗੀ। ਇਹ ਨਵਾਂ ਨਿਯਮ ਜਨਵਰੀ 2026 ਤੋਂ ਲਾਗੂ ਹੋਵੇਗਾ। Canada ਵਿੱਚ ਪੜ੍ਹਾਈ, ਕੰਮ ਕਰਨ ਅਤੇ ਸੈਟਲ ਹੋਣ ਦੀ ਯੋਜਨਾ ਬਣਾ ਰਹੇ ਵਿਦੇਸ਼ੀ ਵਿਦਿਆਰਥੀਆਂ ਨੂੰ ਕੈਨੇਡੀਅਨ ਸਰਕਾਰ ਦੁਆਰਾ ਸਥਾਪਿਤ ਅੰਤਰਰਾਸ਼ਟਰੀ ਵਿਦਿਆਰਥੀ ਸੀਮਾਵਾਂ ਤੋਂ ਜਾਣੂ ਹੋਣਾ ਚਾਹੀਦਾ ਹੈ। ਅੰਤਰਰਾਸ਼ਟਰੀ ਵਿਦਿਆਰਥੀ ਸੀਮਾ ਉਹਨਾਂ ਅਧਿਐਨ ਪਰਮਿਟਾਂ ਅਰਜ਼ੀਆਂ ਦੀ ਗਿਣਤੀ ਨੂੰ ਸੀਮਤ ਕਰਦੀ ਹੈ, ਜਿਨ੍ਹਾਂ ਨੂੰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਸਾਲਾਨਾ ਪ੍ਰਕਿਰਿਆ ਦੇ ਲਈ ਸਵੀਕਾਰ ਕਰਦਾ ਹੈ। Canada ਦਾ ਟੀਚਾ 2027 ਦੇ ਅੰਤ ਤੱਕ ਕੁੱਲ ਆਬਾਦੀ ਦੇ 5% ਤੋਂ ਘੱਟ ਕਰਨ ਦਾ ਹੈ। ਅਗਲੇ ਸਾਲ IRCC 4,08,000 ਤੱਕ ਸਟੱਡੀ ਪਰਮਿਟ ਜਾਰੀ ਕਰਨ ਦੀ ਉਮੀਦ ਕਰਦਾ ਹੈ, ਜਿਹਦੇ ਵਿੱਚ 1,55,000 ਨਵੇਂ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਵੀ ਸ਼ਾਮਲ ਨੇ, ਜਿਵੇਂ ਕਿ 2026-2028 ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਦੱਸਿਆ ਗਿਆ ਹੈ ਅਤੇ ਮੌਜੂਦਾ ਅਤੇ ਵਾਪਸ ਆਉਣ ਵਾਲੇ ਵਿਦਿਆਰਥੀਆਂ ਦੇ ਲਈ 2,53,000 ਐਕਸਟੈਂਸ਼ਨ। ਇਹ ਗਿਣਤੀ 2025 ਦੇ 4,37,000 ਜਾਰੀ ਕਰਨ ਦੇ ਟੀਚੇ ਨਾਲੋਂ 7% ਘੱਟ ਹੈ ਅਤੇ 2024 ਦੇ 4,85,000 ਜਾਰੀ ਕਰਨ ਦੇ ਟੀਚੇ ਨਾਲੋਂ 16% ਵੱਧ ਹੈ, ਜਦੋਂ ਕਿ Canada ਸਮੁੱਚੀ ਅਸਥਾਈ ਆਬਾਦੀ ਨੂੰ ਘਟਾਉਣ ਦੇ ਲਈ ਕੰਮ ਕਰਨਾ ਜਾਰੀ ਰੱਖਦਾ ਹੈ। ਇਹ Canada ਦੇ ਵਿਆਪਕ ਆਰਥਿਕ ਅਤੇ ਸਮਾਜਿਕ ਟੀਚਿਆਂ ਨੂੰ ਪੂਰਾ ਕਰਨ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਰਾਹੀਂ ਚੋਟੀ ਦੀਆਂ ਪ੍ਰਤਿਭਾਵਾਂ ਨੂੰ ਆਕਰਸ਼ਿਤ ਕਰਨ ਤੇ ਵੀ ਕੇਂਦਰਿਤ ਰਹਿੰਦਾ ਹੈ। 2026 ਦੇ ਵਿੱਚ PALTAL ਦੀ ਲੋੜ ਵਾਲੇ ਬਿਨੈਕਾਰਾਂ ਨੂੰ 1,80,000 ਤੱਕ ਸਟੱਡੀ ਪਰਮਿਟ ਜਾਰੀ ਕੀਤੇ ਜਾਣ ਦੀ ਉਮੀਦ ਹੈ। 2026 ਦੇ ਲਈ ਸੀਮਾ ਦੇ ਤਹਿਤ ਕੁੱਲ 3,09,670 ਸਟੱਡੀ ਪਰਮਿਟ ਅਰਜ਼ੀ ਸਥਾਨ ਉਪਲਬਧ ਹੋਣਗੇ। 1 ਜਨਵਰੀ 2026 ਤੋਂ ਕਿਸੇ ਜਨਤਕ ਮਨੋਨੀਤ ਸਿਖਲਾਈ ਸੰਸਥਾ ਦੇ ਵਿੱਚ ਦਾਖਲ ਹੋਏ ਮਾਸਟਰ ਅਤੇ ਡਾਕਟਰੇਟ ਪੱਧਰ ਦੇ ਵਿਦਿਆਰਥੀਆਂ ਨੂੰ ਆਪਣੀ ਸਟੱਡੀ ਪਰਮਿਟ ਅਰਜ਼ੀ ਦੇ ਨਾਲ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਜਮ੍ਹਾਂ ਕਰਨ ਦੀ ਲੋੜ ਨਹੀਂ ਹੋਵੇਗੀ। ਵੱਖ-ਵੱਖ ਸਮੂਹਾਂ ਨੂੰ 2026 ਦੇ ਵਿੱਚ PALTAL ਲੋੜ ਤੋਂ ਛੋਟ ਹੈ, ਜਿਵੇਂ ਕਿ ਮਾਸਟਰ ਅਤੇ ਡਾਕਟਰੇਟ ਡਿਗਰੀ ਦੇ ਵਿਦਿਆਰਥੀ, ਜਨਤਕ DLIs ਦੇ ਵਿੱਚ ਨਵੇਂ ਦਾਖਲੇ, ਪ੍ਰਾਇਮਰੀ ਅਤੇ ਸੈਕੰਡਰੀ ਦੇ ਵਿਦਿਆਰਥੀ, Canada ਸਰਕਾਰ ਦੇ ਕੁਝ ਤਰਜੀਹੀ ਸਮੂਹ ਅਤੇ ਕਮਜ਼ੋਰ ਸਮੂਹ ਤੇ ਮੌਜੂਦਾ ਸਟੱਡੀ ਪਰਮਿਟ ਧਾਰਕ ਜੋ ਇੱਕ DLI ਅਤੇ ਉਸ ਪੱਧਰ ਦੇ ਅਧਿਐਨ ਉਤੇ ਐਕਸਟੈਂਸ਼ਨ ਦੇ ਲਈ ਅਰਜ਼ੀ ਦੇ ਰਹੇ ਨੇ। Canada ਨੇ ਐਲਾਨ ਕੀਤਾ ਕਿ ਮਾਸਟਰ ਅਤੇ ਡਾਕਟਰੇਟ ਦੇ ਵਿਦਿਆਰਥੀਆਂ ਨੂੰ ਹੁਣ ਅਪਡੇਟ ਕੀਤੇ ਸਟੱਡੀ ਪਰਮਿਟ ਨਿਯਮਾਂ ਦੇ ਹਿੱਸੇ ਵਜੋਂ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਦੀ ਲੋੜ ਨਹੀਂ ਹੋਵੇਗੀ। ਇਹ ਨਵਾਂ ਨਿਯਮ ਜਨਵਰੀ 2026 ਤੋਂ ਲਾਗੂ ਹੋਵੇਗਾ। Canada ਵਿੱਚ ਪੜ੍ਹਾਈ, ਕੰਮ ਕਰਨ ਅਤੇ ਸੈਟਲ ਹੋਣ ਦੀ ਯੋਜਨਾ ਬਣਾ ਰਹੇ ਵਿਦੇਸ਼ੀ ਵਿਦਿਆਰਥੀਆਂ ਨੂੰ ਕੈਨੇਡੀਅਨ ਸਰਕਾਰ ਦੁਆਰਾ ਸਥਾਪਿਤ ਅੰਤਰਰਾਸ਼ਟਰੀ ਵਿਦਿਆਰਥੀ ਸੀਮਾਵਾਂ ਤੋਂ ਜਾਣੂ ਹੋਣਾ ਚਾਹੀਦਾ ਹੈ। ਅੰਤਰਰਾਸ਼ਟਰੀ ਵਿਦਿਆਰਥੀ ਸੀਮਾ ਉਹਨਾਂ ਅਧਿਐਨ ਪਰਮਿਟਾਂ ਅਰਜ਼ੀਆਂ ਦੀ ਗਿਣਤੀ ਨੂੰ ਸੀਮਤ ਕਰਦੀ ਹੈ, ਜਿਨ੍ਹਾਂ ਨੂੰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਸਾਲਾਨਾ ਪ੍ਰਕਿਰਿਆ ਦੇ ਲਈ ਸਵੀਕਾਰ ਕਰਦਾ ਹੈ।
Canada ਦਾ ਟੀਚਾ 2027 ਦੇ ਅੰਤ ਤੱਕ ਕੁੱਲ ਆਬਾਦੀ ਦੇ 5% ਤੋਂ ਘੱਟ ਕਰਨ ਦਾ ਹੈ। ਅਗਲੇ ਸਾਲ IRCC 4,08,000 ਤੱਕ ਸਟੱਡੀ ਪਰਮਿਟ ਜਾਰੀ ਕਰਨ ਦੀ ਉਮੀਦ ਕਰਦਾ ਹੈ, ਜਿਹਦੇ ਵਿੱਚ 1,55,000 ਨਵੇਂ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਵੀ ਸ਼ਾਮਲ ਨੇ। ਜਿਵੇਂ ਕਿ 2026-2028 ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਦੱਸਿਆ ਗਿਆ ਹੈ ਅਤੇ ਮੌਜੂਦਾ ਅਤੇ ਵਾਪਸ ਆਉਣ ਵਾਲੇ ਵਿਦਿਆਰਥੀਆਂ ਦੇ ਲਈ 2,53,000 ਐਕਸਟੈਂਸ਼ਨ। ਇਹ ਗਿਣਤੀ 2025 ਦੇ 4,37,000 ਜਾਰੀ ਕਰਨ ਦੇ ਟੀਚੇ ਨਾਲੋਂ 7% ਘੱਟ ਹੈ ਅਤੇ 2024 ਦੇ 4,85,000 ਜਾਰੀ ਕਰਨ ਦੇ ਟੀਚੇ ਨਾਲੋਂ 16% ਵੱਧ ਹੈ, ਜਦੋਂ ਕਿ Canada ਸਮੁੱਚੀ ਅਸਥਾਈ ਆਬਾਦੀ ਨੂੰ ਘਟਾਉਣ ਦੇ ਲਈ ਕੰਮ ਕਰਨਾ ਜਾਰੀ ਰੱਖਦਾ ਹੈ। ਇਹ Canada ਦੇ ਵਿਆਪਕ ਆਰਥਿਕ ਅਤੇ ਸਮਾਜਿਕ ਟੀਚਿਆਂ ਨੂੰ ਪੂਰਾ ਕਰਨ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਰਾਹੀਂ ਚੋਟੀ ਦੀਆਂ ਪ੍ਰਤਿਭਾਵਾਂ ਨੂੰ ਆਕਰਸ਼ਿਤ ਕਰਨ ਤੇ ਵੀ ਕੇਂਦਰਿਤ ਰਹਿੰਦਾ ਹੈ। 2026 ਦੇ ਵਿੱਚ PAL TAL ਦੀ ਲੋੜ ਵਾਲੇ ਬਿਨੈਕਾਰਾਂ ਨੂੰ 1,80,000 ਤੱਕ ਸਟੱਡੀ ਪਰਮਿਟ ਜਾਰੀ ਕੀਤੇ ਜਾਣ ਦੀ ਉਮੀਦ ਹੈ। 2026 ਦੇ ਲਈ ਸੀਮਾ ਦੇ ਤਹਿਤ ਕੁੱਲ 3,09,670 ਸਟੱਡੀ ਪਰਮਿਟ ਅਰਜ਼ੀ ਸਥਾਨ ਉਪਲਬਧ ਹੋਣਗੇ। 1 ਜਨਵਰੀ 2026 ਤੋਂ ਕਿਸੇ ਜਨਤਕ ਮਨੋਨੀਤ ਸਿਖਲਾਈ ਸੰਸਥਾ ਦੇ ਵਿੱਚ ਦਾਖਲ ਹੋਏ ਮਾਸਟਰ ਅਤੇ ਡਾਕਟਰੇਟ ਪੱਧਰ ਦੇ ਵਿਦਿਆਰਥੀਆਂ ਨੂੰ ਆਪਣੀ ਸਟੱਡੀ ਪਰਮਿਟ ਅਰਜ਼ੀ ਦੇ ਨਾਲ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਜਮ੍ਹਾਂ ਕਰਨ ਦੀ ਲੋੜ ਨਹੀਂ ਹੋਵੇਗੀ। ਵੱਖ-ਵੱਖ ਸਮੂਹਾਂ ਨੂੰ 2026 ਦੇ ਵਿੱਚ PAL TAL ਲੋੜ ਤੋਂ ਛੋਟ ਹੈ, ਜਿਵੇਂ ਕਿ ਮਾਸਟਰ ਅਤੇ ਡਾਕਟਰੇਟ ਡਿਗਰੀ ਦੇ ਵਿਦਿਆਰਥੀ, ਜਨਤਕ DLIs ਦੇ ਵਿੱਚ ਨਵੇਂ ਦਾਖਲੇ, ਪ੍ਰਾਇਮਰੀ ਅਤੇ ਸੈਕੰਡਰੀ ਦੇ ਵਿਦਿਆਰਥੀ, Canada ਸਰਕਾਰ ਦੇ ਕੁਝ ਤਰਜੀਹੀ ਸਮੂਹ ਅਤੇ ਕਮਜ਼ੋਰ ਸਮੂਹ ਤੇ ਮੌਜੂਦਾ ਸਟੱਡੀ ਪਰਮਿਟ ਧਾਰਕ ਜੋ ਇੱਕ DLI ਅਤੇ ਉਸ ਪੱਧਰ ਦੇ ਅਧਿਐਨ ਉਤੇ ਐਕਸਟੈਂਸ਼ਨ ਦੇ ਲਈ ਅਰਜ਼ੀ ਦੇ ਰਹੇ ਨੇ। Canada ਨੇ ਐਲਾਨ ਕੀਤਾ ਕਿ ਮਾਸਟਰ ਅਤੇ ਡਾਕਟਰੇਟ ਦੇ ਵਿਦਿਆਰਥੀਆਂ ਨੂੰ ਹੁਣ ਅਪਡੇਟ ਕੀਤੇ ਸਟੱਡੀ ਪਰਮਿਟ ਨਿਯਮਾਂ ਦੇ ਹਿੱਸੇ ਵਜੋਂ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਦੀ ਲੋੜ ਨਹੀਂ ਹੋਵੇਗੀ। ਇਹ ਨਵਾਂ ਨਿਯਮ ਜਨਵਰੀ 2026 ਤੋਂ ਲਾਗੂ ਹੋਵੇਗਾ। Canada ਵਿੱਚ ਪੜ੍ਹਾਈ, ਕੰਮ ਕਰਨ ਅਤੇ ਸੈਟਲ ਹੋਣ ਦੀ ਯੋਜਨਾ ਬਣਾ ਰਹੇ ਵਿਦੇਸ਼ੀ ਵਿਦਿਆਰਥੀਆਂ ਨੂੰ ਕੈਨੇਡੀਅਨ ਸਰਕਾਰ ਦੁਆਰਾ ਸਥਾਪਿਤ ਅੰਤਰਰਾਸ਼ਟਰੀ ਵਿਦਿਆਰਥੀ ਸੀਮਾਵਾਂ ਤੋਂ ਜਾਣੂ ਹੋਣਾ ਚਾਹੀਦਾ ਹੈ। ਅੰਤਰਰਾਸ਼ਟਰੀ ਵਿਦਿਆਰਥੀ ਸੀਮਾ ਉਹਨਾਂ ਅਧਿਐਨ ਪਰਮਿਟਾਂ ਅਰਜ਼ੀਆਂ ਦੀ ਗਿਣਤੀ ਨੂੰ ਸੀਮਤ ਕਰਦੀ ਹੈ, ਜਿਨ੍ਹਾਂ ਨੂੰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਸਾਲਾਨਾ ਪ੍ਰਕਿਰਿਆ ਦੇ ਲਈ ਸਵੀਕਾਰ ਕਰਦਾ ਹੈ। Canada ਦਾ ਟੀਚਾ 2027 ਦੇ ਅੰਤ ਤੱਕ ਕੁੱਲ ਆਬਾਦੀ ਦੇ 5% ਤੋਂ ਘੱਟ ਕਰਨ ਦਾ ਹੈ। ਅਗਲੇ ਸਾਲ IRCC 4,08,000 ਤੱਕ ਸਟੱਡੀ ਪਰਮਿਟ ਜਾਰੀ ਕਰਨ ਦੀ ਉਮੀਦ ਕਰਦਾ ਹੈ, ਜਿਹਦੇ ਵਿੱਚ 1,55,000 ਨਵੇਂ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਵੀ ਸ਼ਾਮਲ ਨੇ। ਜਿਵੇਂ ਕਿ 2026-2028 ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਦੱਸਿਆ ਗਿਆ ਹੈ ਅਤੇ ਮੌਜੂਦਾ ਅਤੇ ਵਾਪਸ ਆਉਣ ਵਾਲੇ ਵਿਦਿਆਰਥੀਆਂ ਦੇ ਲਈ 2,53,000 ਐਕਸਟੈਂਸ਼ਨ। ਇਹ ਗਿਣਤੀ 2025 ਦੇ 4,37,000 ਜਾਰੀ ਕਰਨ ਦੇ ਟੀਚੇ ਨਾਲੋਂ 7% ਘੱਟ ਹੈ ਅਤੇ 2024 ਦੇ 4,85,000 ਜਾਰੀ ਕਰਨ ਦੇ ਟੀਚੇ ਨਾਲੋਂ 16% ਵੱਧ ਹੈ, ਜਦੋਂ ਕਿ Canada ਸਮੁੱਚੀ ਅਸਥਾਈ ਆਬਾਦੀ ਨੂੰ ਘਟਾਉਣ ਦੇ ਲਈ ਕੰਮ ਕਰਨਾ ਜਾਰੀ ਰੱਖਦਾ ਹੈ। ਇਹ Canada ਦੇ ਵਿਆਪਕ ਆਰਥਿਕ ਅਤੇ ਸਮਾਜਿਕ ਟੀਚਿਆਂ ਨੂੰ ਪੂਰਾ ਕਰਨ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਰਾਹੀਂ ਚੋਟੀ ਦੀਆਂ ਪ੍ਰਤਿਭਾਵਾਂ ਨੂੰ ਆਕਰਸ਼ਿਤ ਕਰਨ ਤੇ ਵੀ ਕੇਂਦਰਿਤ ਰਹਿੰਦਾ ਹੈ। 2026 ਦੇ ਵਿੱਚ PAL TAL ਦੀ ਲੋੜ ਵਾਲੇ ਬਿਨੈਕਾਰਾਂ ਨੂੰ 1,80,000 ਤੱਕ ਸਟੱਡੀ ਪਰਮਿਟ ਜਾਰੀ ਕੀਤੇ ਜਾਣ ਦੀ ਉਮੀਦ ਹੈ।
2026 ਦੇ ਲਈ ਸੀਮਾ ਦੇ ਤਹਿਤ ਕੁੱਲ 3,09,670 ਸਟੱਡੀ ਪਰਮਿਟ ਅਰਜ਼ੀ ਸਥਾਨ ਉਪਲਬਧ ਹੋਣਗੇ। 1 ਜਨਵਰੀ 2026 ਤੋਂ ਕਿਸੇ ਜਨਤਕ ਮਨੋਨੀਤ ਸਿਖਲਾਈ ਸੰਸਥਾ ਦੇ ਵਿੱਚ ਦਾਖਲ ਹੋਏ ਮਾਸਟਰ ਅਤੇ ਡਾਕਟਰੇਟ ਪੱਧਰ ਦੇ ਵਿਦਿਆਰਥੀਆਂ ਨੂੰ ਆਪਣੀ ਸਟੱਡੀ ਪਰਮਿਟ ਅਰਜ਼ੀ ਦੇ ਨਾਲ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਜਮ੍ਹਾਂ ਕਰਨ ਦੀ ਲੋੜ ਨਹੀਂ ਹੋਵੇਗੀ। ਵੱਖ-ਵੱਖ ਸਮੂਹਾਂ ਨੂੰ 2026 ਦੇ ਵਿੱਚ PALTAL ਲੋੜ ਤੋਂ ਛੋਟ ਹੈ, ਜਿਵੇਂ ਕਿ ਮਾਸਟਰ ਅਤੇ ਡਾਕਟਰੇਟ ਡਿਗਰੀ ਦੇ ਵਿਦਿਆਰਥੀ, ਜਨਤਕ DLIs ਦੇ ਵਿੱਚ ਨਵੇਂ ਦਾਖਲੇ, ਪ੍ਰਾਇਮਰੀ ਅਤੇ ਸੈਕੰਡਰੀ ਦੇ ਵਿਦਿਆਰਥੀ, Canada ਸਰਕਾਰ ਦੇ ਕੁਝ ਤਰਜੀਹੀ ਸਮੂਹ ਅਤੇ ਕਮਜ਼ੋਰ ਸਮੂਹ ਤੇ ਮੌਜੂਦਾ ਸਟੱਡੀ ਪਰਮਿਟ ਧਾਰਕ ਜੋ ਇੱਕ DLI ਅਤੇ ਉਸ ਪੱਧਰ ਦੇ ਅਧਿਐਨ ਉਤੇ ਐਕਸਟੈਂਸ਼ਨ ਦੇ ਲਈ ਅਰਜ਼ੀ ਦੇ ਰਹੇ ਨੇ। Canada ਨੇ ਐਲਾਨ ਕੀਤਾ ਕਿ ਮਾਸਟਰ ਅਤੇ ਡਾਕਟਰੇਟ ਦੇ ਵਿਦਿਆਰਥੀਆਂ ਨੂੰ ਹੁਣ ਅਪਡੇਟ ਕੀਤੇ ਸਟੱਡੀ ਪਰਮਿਟ ਨਿਯਮਾਂ ਦੇ ਹਿੱਸੇ ਵਜੋਂ ਸੂਬਾਈ ਜਾਂ ਖੇਤਰੀ ਤਸਦੀਕ ਪੱਤਰ ਦੀ ਲੋੜ ਨਹੀਂ ਹੋਵੇਗੀ। ਇਹ ਨਵਾਂ ਨਿਯਮ ਜਨਵਰੀ 2026 ਤੋਂ ਲਾਗੂ ਹੋਵੇਗਾ। Canada ਵਿੱਚ ਪੜ੍ਹਾਈ, ਕੰਮ ਕਰਨ ਅਤੇ ਸੈਟਲ ਹੋਣ ਦੀ ਯੋਜਨਾ ਬਣਾ ਰਹੇ ਵਿਦੇਸ਼ੀ ਵਿਦਿਆਰਥੀਆਂ ਨੂੰ ਕੈਨੇਡੀਅਨ ਸਰਕਾਰ ਦੁਆਰਾ ਸਥਾਪਿਤ ਅੰਤਰਰਾਸ਼ਟਰੀ ਵਿਦਿਆਰਥੀ ਸੀਮਾਵਾਂ ਤੋਂ ਜਾਣੂ ਹੋਣਾ ਚਾਹੀਦਾ ਹੈ। ਅੰਤਰਰਾਸ਼ਟਰੀ ਵਿਦਿਆਰਥੀ ਸੀਮਾ ਉਹਨਾਂ ਅਧਿਐਨ ਪਰਮਿਟਾਂ ਅਰਜ਼ੀਆਂ ਦੀ ਗਿਣਤੀ ਨੂੰ ਸੀਮਤ ਕਰਦੀ ਹੈ, ਜਿਨ੍ਹਾਂ ਨੂੰ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ Canada ਸਾਲਾਨਾ ਪ੍ਰਕਿਰਿਆ ਦੇ ਲਈ ਸਵੀਕਾਰ ਕਰਦਾ ਹੈ। Canada ਦਾ ਟੀਚਾ 2027 ਦੇ ਅੰਤ ਤੱਕ ਕੁੱਲ ਆਬਾਦੀ ਦੇ 5% ਤੋਂ ਘੱਟ ਕਰਨ ਦਾ ਹੈ। ਅਗਲੇ ਸਾਲ IRCC 4,08,000 ਤੱਕ ਸਟੱਡੀ ਪਰਮਿਟ ਜਾਰੀ ਕਰਨ ਦੀ ਉਮੀਦ ਕਰਦਾ ਹੈ, ਜਿਹਦੇ ਵਿੱਚ 1,55,000 ਨਵੇਂ ਆਉਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀ ਵੀ ਸ਼ਾਮਲ ਨੇ, ਜਿਵੇਂ ਕਿ 2026-2028 ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਦੱਸਿਆ ਗਿਆ ਹੈ ਅਤੇ ਮੌਜੂਦਾ ਅਤੇ ਵਾਪਸ ਆਉਣ ਵਾਲੇ ਵਿਦਿਆਰਥੀਆਂ ਦੇ ਲਈ 2,53,000 ਐਕਸਟੈਂਸ਼ਨ। ਇਹ ਗਿਣਤੀ 2025 ਦੇ 4,37,000 ਜਾਰੀ ਕਰਨ ਦੇ ਟੀਚੇ ਨਾਲੋਂ 7% ਘੱਟ ਹੈ ਅਤੇ 2024 ਦੇ 4,85,000 ਜਾਰੀ ਕਰਨ ਦੇ ਟੀਚੇ ਨਾਲੋਂ 16% ਵੱਧ ਹੈ, ਜਦੋਂ ਕਿ Canada ਸਮੁੱਚੀ ਅਸਥਾਈ ਆਬਾਦੀ ਨੂੰ ਘਟਾਉਣ ਦੇ ਲਈ ਕੰਮ ਕਰਨਾ ਜਾਰੀ ਰੱਖਦਾ ਹੈ। ਇਹ Canada ਦੇ ਵਿਆਪਕ ਆਰਥਿਕ ਅਤੇ ਸਮਾਜਿਕ ਟੀਚਿਆਂ ਨੂੰ ਪੂਰਾ ਕਰਨ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀ ਪ੍ਰੋਗਰਾਮ ਰਾਹੀਂ ਚੋਟੀ ਦੀਆਂ ਪ੍ਰਤਿਭਾਵਾਂ ਨੂੰ ਆਕਰਸ਼ਿਤ ਕਰਨ ਤੇ ਵੀ ਕੇਂਦਰਿਤ ਰਹਿੰਦਾ ਹੈ। 2026 ਦੇ ਵਿੱਚ PALTAL ਦੀ ਲੋੜ ਵਾਲੇ ਬਿਨੈਕਾਰਾਂ ਨੂੰ 1,80,000 ਤੱਕ ਸਟੱਡੀ ਪਰਮਿਟ ਜਾਰੀ ਕੀਤੇ ਜਾਣ ਦੀ ਉਮੀਦ ਹੈ। 2026 ਦੇ ਲਈ ਸੀਮਾ ਦੇ ਤਹਿਤ ਕੁੱਲ 3,09,670।